ਮੇਰਾ ਨਾਮ ਨਰੇਸ਼ ਕੁਮਾਰ ਹੈ, ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ BC wing. ਔਰ ਅੱਜ ਤਾਂ ਸਭ ਤੋਂ ਪਹਿਲੇ ਤੁਹਾਡਾ RK India news ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ। ਅੱਜ ਸਭ ਤੋਂ ਪਹਿਲੇ ਮੁੱਦਿਆਂ ਦੀ ਗੱਲ ਲੈ ਕੇ ਚੱਲੀਏ, ਅੱਜ ਪੰਜਾਬ ਦੇ ਅੰਦਰ ਇਲੈਕਸ਼ਨ ਜਿਹੜਾ ਆ ਪੂਰੇ ਜੋਰਾਂ ਸ਼ੋਰਾਂ ਨਾਲ ਜਿਹੜਾ ਆ ਉਹ ਗਰਮਾ ਗਿਆ ਹੈ ਔਰ ਸਾਰੀ ਧਿਰਾਂ ਵੱਲੋਂ ਜਿਹੜਾ ਆ ਆਪਣੇ ਆਪਣੇ ਜ਼ੋਰ ਜਿਹੜੇ ਆ ਉਹ ਦਿਖਾਈ ਜਾ ਰਹੇ ਆ। ਪਿੰਡਾਂ ਦੇ ਅੰਦਰ ਵਰਕਰ ਜਿਹੜੇ ਆ ਉਹ ਪੂਰੀ ਤਰ੍ਹਾਂ ਮੁਸ਼ੱਦਦ ਹੋ ਗਏ ਆ। ਅੱਜ ਆਮ ਆਦਮੀ ਪਾਰਟੀ ਨੇ ਵੀ ਜਿਹੜਾ ਆ ਸਾਰੇ ਪਿੰਡਾਂ ਦੇ ਅੰਦਰ ਜਲਸੇ ਰੱਖੇ ਆ, ਮੀਟਿੰਗਾਂ ਰੱਖੀਆਂ ਔਰ ਮੰਤਰੀ ਸਾਹਿਬ ਵੀ ਜਿਹੜਾ ਹੈ ਪਿੰਡਾਂ ਵਿੱਚ ਜਾ ਰਹੇ ਆ। ਔਰ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਵੇਖ ਕੇ ਲੋਕਾਂ ਦਾ ਬਹੁਤ ਵੱਡਾ ਹੁੰਗਾਰਾ ਹੈ। ਲੋਕਾਂ ਨੂੰ ਇਹ ਪਹਿਲੀ ਵਾਰ ਇਤਿਹਾਸ 'ਚ ਜਿਹੜਾ ਆ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦੇ ਉੱਪਰ ਜਿਹੜਾ ਆ ਪੂਰਾ ਪੰਚਾਇਤੀ ਚੋਣਾਂ ਵਾਂਗੂ ਜਿਹੜਾ ਆ ਕੰਮ ਕੀਤਾ ਜਾ ਰਿਹਾ ਆ ਤੇ ਲੋਕ ਬੜੇ ਮਤਲਬ ਉਤਸ਼ਾਹਿਤ ਨੇ ਇਸ ਚੋਣਾਂ ਦੇ ਅੰਦਰ ਔਰ ਵੋਟਾਂ ਪਾਉਣ ਵਾਸਤੇ ਬਿਲਕੁਲ ਤਿਆਰ ਨੇ। ਔਰ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਅੰਦਰ ਜਿਹੜੇ ਕੰਮ ਕੀਤੇ ਆ, ਉਹ ਕੰਮਾਂ ਦੇ ਆਧਾਰ ਤੇ ਜਿਹੜੇ ਲੋਕਾਂ ਨੇ ਵੋਟਾਂ ਪਾਉਣੀਆਂ। ਔਰ ਪੰਜਾਬ ਨੇ ਸਭ ਤੋਂ ਪਹਿਲੇ ਦੇਖੋ 600 ਯੂਨਿਟ ਦਾ ਜੇਕਰ ਕੀਤਾ ਸੀ, ਵਾਅਦਾ ਕੀਤਾ ਸੀ, ਔਰ ਉਹ ਵਾਅਦਾ ਉਸੇ ਟਾਈਮ ਜਿਹੜਾ ਆ ਸਰਕਾਰ ਨੇ ਪੂਰਾ ਕੀਤਾ ਆ। ਕਿਸੇ ਨੂੰ ਵੀ ਕੋਈ ਲਾਈਨ 'ਚ ਵਿੱਚ ਖੜ੍ਹੇ ਨਹੀਂ ਹੋਣੇ ਪਿਆ, ਕੋਈ ਆਧਾਰ ਕਾਰਡ ਨਹੀਂ ਦੇਣੇ ਪਿਆ। ਇੱਕ ਮੁਸ਼ਤ ਹੋ ਕੇ ਜਿਹੜਾ ਆ ਪੰਜਾਬ ਦੇ ਅੰਦਰ ਲੋਕਾਂ ਦਾ ਜਿਹੜਾ 600 ਯੂਨਿਟ ਬਿੱਲ ਜਿਹੜਾ ਆ ਉਹ ਮਾਫ ਹੋਇਆ। ਅੱਜ ਸੜਕਾਂ ਨੂੰ ਲੈ ਕੇ ਚੱਲੀਏ ਤੇ ਭੋਏ ਹਲਕੇ ਦੇ ਅੰਦਰ ਸਾਰੀਆਂ ਸੜਕਾਂ ਜਿਹੜੀਆਂ ਆ ਉਹ ਮਤਲਬ ਕਿ ਉਹਨਾਂ ਦੇ ਟੈਂਡਰ ਹੋ ਚੁੱਕੇ ਆ। ਉਹ ਕੁਛ ਹੀ ਮਹੀਨਿਆਂ ਦੇ ਅੰਦਰ ਜਿਹੜਾ ਆ ਇਹ ਸੜਕਾਂ ਤੁਹਾਨੂੰ ਕਾਲੀਆਂ ਦਿਖਾਈ ਦੇਣਗੀਆਂ। ਤੇਜ਼ ਰਫ਼ਤਾਰ ਤੇ ਗੱਡੀਆਂ ਜਿਹੜੀਆਂ ਇੱਥੇ ਦੌੜਨਗੀਆਂ। ਬਹੁਤ ਵਧੀਆ ਕੰਮ ਚੱਲ ਰਿਹਾ ਪੰਜਾਬ 'ਚ, ਪਿੰਡਾਂ 'ਚ, ਖਾਸ ਕਰਕੇ ਭੋਏ ਹਲਕੇ ਦੇ ਅੰਦਰ ਪਿੰਡਾਂ ਦੇ ਵਿੱਚ ਬਹੁਤ ਵਧੀਆ ਵਿਕਾਸ ਚੱਲ ਰਿਹਾ। ਸਰਪੰਚ ਸਾਰੇ ਖੁਸ਼ ਨੇ ਔਰ ਕਰੋੜਾਂ ਰੁਪਈਆ ਪਿਛਲੇ ਮਹੀਨੇ ਔਰ ਇਸ ਮਹੀਨੇ ਜਿਹੜਾ ਆ ਪੰਚਾਇਤਾਂ ਨੂੰ ਦਿੱਤਾ ਆ ਔਰ ਸਰਪੰਚ ਪੂਰੀ ਤਰ੍ਹਾਂ ਆਪਣੇ ਪਿੰਡਾਂ ਦੇ ਅੰਦਰ ਕੰਮ ਕਰ ਰਿਹਾ। ਮੰਤਰੀ ਸਾਹਿਬ ਦੀ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਪੂਰਾ ਆਪਣੇ ਹਲਕੇ ਦੇ ਵਿੱਚ ਡਿਵੈਲਪਮੈਂਟ ਦਾ ਜਿਹੜਾ ਆ ਇੱਕ ਜ਼ਿੰਮਾ ਲਿਆ ਆ ਔਰ ਅਸੀਂ ਮੰਤਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਅੱਗੇ ਆਉਣੇ ਵਾਲੇ ਇੱਕ ਸਾਲ ਦੇ ਅੰਦਰ ਜਿਹੜਾ ਆ ਉਹ ਵਧੀਆ ਕੰਮ ਕਰਨ।
ਦੇਖਿਆ ਜਾਵੇ ਤਾਂ ਲੋਕਾਂ ਦੇ ਵਿੱਚ ਇੱਕ ਮੰਗ ਹੈ ਕਿ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਪੰਜਾਬ ਦੀਆਂ ਜਿਹੜੀਆਂ ਔਰਤਾਂ ਹੈ, ਤਾਂ ਜਦੋਂ ਆਪਾਂ ਬਣਾਂਗੇ ਹਜ਼ਾਰ ਹਜ਼ਾਰ ਰੁਪਇਆ ਉਹਨਾਂ ਨੂੰ ਮਹੀਨਾ ਦੇਵਾਂਗੇ। ਆਖਰ ਲੋਕਾਂ ਦੀ ਇਹੀ ਮੰਗ ਹੈ, ਕੀ ਕਹਿਣਾ ਚਾਹੋਗੇ ਸਰ?
ਬਿਲਕੁਲ ਠੀਕ ਹੈ, ਪੰਜਾਬ ਸਰਕਾਰ ਨੇ ਜੋ ਵਾਅਦੇ ਕੀਤੇ ਆ ਉਹ ਇੱਕ ਇੱਕ ਕਰਕੇ ਜਿਹੜਾ ਉਹਨਾਂ ਨੂੰ ਪੂਰਾ ਕਰ ਰਿਹਾ। ਜਿਵੇਂ ਕਿ ਬਿਜਲੀ ਦਾ ਕਿਹਾ ਸੀ, ਬਿਜਲੀ ਹੈ, ਮੁਹੱਲਾ ਕਲੀਨਿਕ ਦਾ ਕਿਹਾ ਸੀ ਔਰ ਸਕੂਲ ਆਫ ਐਮੀਨੈਂਸ ਜਿਹੜਾ ਕਿ ਸਰਕਾਰ ਨੇ ਕਿਹਾ ਸੀ ਕਿ ਵਧੀਆ ਸਕੂਲ ਬਣਾਵਾਂਗੇ, ਬੱਚਿਆਂ ਨੂੰ ਵਧੀਆ ਸਿੱਖਿਆ ਦੇਵਾਂਗੇ। ਇੱਕ ਇੱਕ ਕਰਕੇ ਜਿਹੜੇ ਸਾਰੇ ਵਾਅਦੇ ਪੂਰੇ ਹੋ ਰਹੇ ਆ ਔਰ ਬਹੁਤ ਹੀ ਜਲਦ ਸਾਡੀਆਂ ਮਾਵਾਂ ਭੈਣਾਂ ਨੂੰ ਜਿਹੜਾ ਆ 1000 ਰੁਪਏ ਵਾਲਾ ਜਿਹੜਾ ਆ ਇਹ ਤੋਹਫਾ ਵੀ ਮਿਲ ਜਾਣਾ। ਇਹ ਜੋ ਪੰਜਾਬ ਸਰਕਾਰ ਵਾਅਦੇ ਕਰਦੀ ਆ ਉਹ ਉਸ 'ਤੇ ਪੂਰਾ ਨਿਪਟਦੀ ਆ। ਇਹ ਕੋਈ ਜੁਮਲੇ ਨਹੀਂ, ਇਹ ਪੂਰੇ ਵਾਅਦੇ ਆ ਔਰ ਸੱਚੇ ਵਾਅਦੇ ਆ।
ਸਰ, ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਸੈਂਟਰ ਸਰਕਾਰ, ਮੋਦੀ ਸਰਕਾਰ ਜਦੋਂ ਆਈ ਸੀ ਤੇ ਉਹਨਾਂ ਨੇ ਲੋਕਾਂ ਨੂੰ ਕਿਹਾ ਸੀ ਕਿ ਤੁਸੀਂ ਅਕਾਊਂਟ ਖੁਲ੍ਹਾਓ, ਤੁਹਾਡੇ ਅਕਾਊਂਟ 'ਚ ਪੈਸੇ ਆਉਣਗੇ, ਉਹ ਵੀ ਇੱਕ ਜੁਮਲਾ ਸੀ। ਔਰ ਜਦੋਂ ਕੈਪਟਨ ਦੀ ਸਰਕਾਰ ਆਈ ਸੀ ਪੰਜਾਬ ਦੇ ਵਿੱਚ, ਤਾਂ ਕੈਪਟਨ ਨੇ ਕਿਹਾ ਸੀ ਕਿ 25-2500 ਰੁਪਇਆ ਨੌਜਵਾਨਾਂ ਨੂੰ ਬੇਰੁਜ਼ਗਾਰੀ ਭੱਤਾ ਦਿਆਂਗੇ, ਉਹ ਵੀ ਇੱਕ ਜੁਮਲਾ ਸੀ। ਆਖਰ ਲੋਕਾਂ ਦਾ ਕਹਿਣਾ ਹੈ ਕਿ ਜੋ ਆਪ ਦੀ ਸਰਕਾਰ ਹੈ, ਇਹ ਵੀ ਕਿਤੇ ਜੁਮਲੇਬਾਜ਼ ਤੇ ਨਹੀਂ?
ਲੋਕ ਪੜ੍ਹੇ ਲਿਖੇ ਨੇ, ਲੋਕ ਦੇਖ ਰਹੇ ਆ, ਵਾਚ ਕਰ ਰਹੇ ਆ ਕਿ ਪੰਜਾਬ ਸਰਕਾਰ ਨੇ ਸਭ ਤੋਂ ਪਹਿਲੇ ਜਿਹੜਾ ਬਿਜਲੀ ਦਾ ਵਾਅਦਾ ਪੂਰਾ ਕੀਤਾ ਸੀ, ਕਿਹਾ ਸੀ, ਉਹ ਪੂਰਾ ਕੀਤਾ। ਔਰ ਇਸੇ ਤਰ੍ਹਾਂ ਵਾਰੀ ਵਾਰੀ ਜਿਹੜਾ ਆ, ਜੇ ਮੁਹੱਲਾ ਕਲੀਨਿਕਾਂ ਨੂੰ ਲੈ ਕੇ ਚੱਲੀਏ ਸਿਹਤ ਦੇ ਬਾਰੇ, ਤੇ ਉਹ ਵੀ ਜਿਹੜਾ ਆ ਸਰਕਾਰ ਨੇ ਪਿੰਡਾਂ ਦੇ ਅੰਦਰ ਮੁਹੱਲਾ ਕਲੀਨਿਕ ਖੋਲ੍ਹਿਆ। ਔਰ ਹੁਣ ਬਹੁਤ ਹੀ ਜਲਦੀ ਜਿਹੜਾ 10 ਲੱਖ ਰੁਪਏ ਦਾ ਸਿਹਤ ਬੀਮੇ ਦੇ ਬਾਰੇ ਜਿਹੜਾ ਪੰਜਾਬ ਸਰਕਾਰ ਨੇ ਕਿਹਾ ਆ, ਔਰ ਕੁਝ ਜ਼ਿਲ੍ਹਿਆਂ ਦੇ ਅੰਦਰ ਜਿਹੜਾ ਆ ਉਹ ਕੰਮ ਸ਼ੁਰੂ ਹੋ ਗਿਆ, ਉਹਨਾਂ ਦੇ ਕਾਰਡ ਵੀ ਬਣ ਗਿਆ ਔਰ ਹੌਲੀ ਹੌਲੀ ਜਿਹੜਾ ਸਾਰੇ ਪਿੰਡਾਂ ਦੇ ਵਿੱਚ ਲੋਕਾਂ ਦੇ ਜਿਹੜੇ ਆ ਕਾਰਡ ਬਣ ਜਾਣੇ ਆ। ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ, ਇਹ ਜੋ ਕਹਿੰਦੀ ਆ ਉਹ ਕਰਦੀ ਆ। ਇਹ 15 ਲੱਖ ਦੀ ਗੱਲ ਕੀਤੀ ਜਿਹੜੀ ਤੁਸੀਂ ਸੈਂਟਰ ਸਰਕਾਰ ਵੱਲੋਂ, ਉਹ 15 ਲੱਖ ਲੋਕਾਂ ਦੇ ਇੱਥੇ ਖਾਤਿਆਂ ਵਿੱਚ ਨਹੀਂ ਪਏ। ਔਰ ਕੈਪਟਨ ਸਰਕਾਰ ਨੇ ਵੀ ਵਾਅਦੇ ਕੀਤੇ ਸੀ, ਉਹ ਵੀ ਕੰਮ ਜਿਹੜੇ ਆ ਅਜੇ ਤੱਕ ਪੂਰੇ ਨਹੀਂ ਹੋਏ। ਸਰਕਾਰ ਆਪਣਾ ਸਮਾਂ ਬਿਤਾ ਕੇ ਚਲੀ ਗਈ ਹੈ, ਲੇਕਿਨ ਉਹ ਲੋਕਾਂ ਦੇ ਸੁਪਨੇ ਅਧੂਰੇ ਰਹਿ ਗਏ। ਇੱਕ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਬਹੁਤ ਆਸ ਹੈ ਔਰ ਮੈਨੂੰ ਪੂਰੀ ਉਮੀਦ ਆ ਔਰ ਅਸੀਂ ਲੱਗੇ ਹਾਂ ਕਿ ਲੋਕਾਂ ਦੀ ਆਸਾਂ ਤੇ ਜਿਹੜਾ ਆ ਅਸੀਂ ਪੂਰਾ ਨਿਪਰੇ ਚੜ੍ਹਾਂਗੇ।